ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਸਰਗਰਮ ਹੋਈ- ਹੋਈਆਂ ਸਰਗਰਮ ਨੇ ਪੂਰੀਆਂ। ਹਰ ਇੱਕ ਪਾਰਟੀ ਨੂੰ ਲੱਗਿਆ ਹੋਇਆ ਅਸੀਂ ਤਕੜੇ ਤੋਂ ਤਕੜੇ ਅਸੀਂ ਉਮੀਦਵਾਰ ਜਿਹੜੇ ਖੜੇ ਕਰੀਏ, ਜਿਨ੍ਹਾਂ ਦੀ ਲੋਕਾਂ 'ਚ ਪਛਾਣ ਆ, ਤੇ ਉਹੋ ਜਿਹੇ ਲੋਕ ਅਸੀਂ ਨਾਲ ਜੋੜੀਏ ਕਿ ਪਾਰਟੀ ਸਾਡੀ ਜਿੱਤੇ, ਲੋਕ ਵਿਸ਼ਵਾਸ ਕਰਨ। ਚਾਹੇ ਪਹਿਲਾਂ ਜਿੰਨਾ ਚਾਹੇ ਹਰ ਇੱਕ ਸਰਕਾਰ ਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਲੁੱਟ ਕੇ ਲੈ ਕੇ ਵੀ ਗਏ ਨੇ। ਇਸ ਵਾਰ ਜ਼ੋਰ ਲੱਗਿਆ ਹੋਇਆ ਸਾਰੀਆਂ ਪਾਰਟੀਆਂ ਦਾ। ਸਤਾਈ ਦੇ ਵਿੱਚ ਕਿਹਦੀ ਸਰਕਾਰ ਬਣੂਗੀ? ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣਨੀ ਹੈ ਜਾਂ ਕਾਂਗਰਸ ਦੀ ਸਰਕਾਰ ਬਣਨੀ ਹੈ ਜਾਂ ਬੀਜੇਪੀ ਦੀ ਸਰਕਾਰ ਬਣਨੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੋਕ ਇੱਕ ਮੌਕਾ ਹੋਰ ਦੇਣਗੇ? ਇਹ ਜਦੋਂ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆਉਣਗੀਆਂ, ਲੋਕਾਂ ਨੇ ਤੈਅ ਕਰ ਲੈਣਾ। ਹਾਲਾਂਕਿ ਗੱਲ ਇਹ ਉੱਡ ਰਹੀ ਆ ਹੁਣ ਲਗਾਤਾਰ, ਜਿਵੇਂ ਗਿੱਦੜਬਾਹਾ ਦੇ ਵਿੱਚ ਦੀਪ ਜਿਹੜੇ ਬੱਸਾਂ ਵਾਲੇ ਆ, ਉਹਨਾਂ ਨੂੰ ਲਿਆਂਦਾ ਗਿਆ, ਡਿੰਪੀ ਢਿੱਲੋਂ ਨੂੰ ਲਿਆਂਦਾ ਗਿਆ। ਔਰ ਦੂਜੀ ਦੇਖੀਏ ਤਾਂ ਤਰਨਤਾਰਨ ਚੋਣ, ਅਹ ਜਿਹੜੀ ਜਿਮਨੀ ਚੋਣ ਹੋਈ ਹੈ ਤਰਨਤਾਰਨ, ਇਹਦੇ ਵਿੱਚ ਵੀ ਅਕਾਲੀ ਦਲ ਦਾ ਲੀਡਰ ਆ ਜਿਹੜਾ ਲੈ ਕੇ ਆਂਦਾ। ਕੀ ਭਗਵੰਤ ਮਾਨ ਨੂੰ ਇਸ ਗੱਲ ਤੋਂ ਪਤਾ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਲੀਡਰ ਨੇ, ਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਖੂਬੀ ਤਾਂ ਹੈਗੀ ਆ ਕਿ ਜਿਹੜੇ ਵਰਕਰ ਜਿਹੜੇ ਉਹਨਾਂ ਦੇ ਪੱਕੇ ਆ, ਜਿਹੜੀਆਂ ਵੋਟਾਂ ਉਹ ਖੜੀਆਂ ਹੀ ਨੇ? ਕੀ ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਹੈ? ਜਾਂ ਸਤਾਈ ਦੇ ਵਿੱਚ ਜਿੱਥੋਂ ਤੱਕ ਖਬਰਾਂ ਆਉਂਦੀਆਂ ਕਿ ਸਤਾਈ ਦੇ ਵਿੱਚ ਭਗਵੰਤ ਮਾਨ ਕੋਸ਼ਿਸ਼ ਕਰ ਰਿਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਮੈਂ ਲੀਡਰ ਆ ਮੈਂ ਖੜੇ ਕਰਨੇ ਨੇ ਆਪਦੀ ਪਾਰਟੀ ਵੱਲੋਂ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੀ ਹੋਣ। ਇਹ ਜ਼ੋਰ ਹੈ ਸੀਐਮ ਭਗਵੰਤ ਮਾਨ ਦਾ ਲੱਗਿਆ ਹੋਇਆ। ਉਹਨਾਂ ਨੂੰ ਜਿਹੜੇ ਉਹਨਾਂ ਦੇ ਆਪ ਦੇ ਖੁਦ ਐਮਐਲਏ ਨੇ, ਜਿਹੜੇ ਲੋਕਾਂ ਨੇ ਉਹਨਾਂ ਨੂੰ ਬਾਨਵੇਂ ਐਮਐਲਏ ਦਿੱਤੇ ਨੇ, ਉਹਨਾਂ ਤੇ ਹੁਣ ਭਰੋਸਾ ਬਹੁਤ ਘਟ ਰਿਹਾ ਭਗਵੰਤ ਮਾਨ ਨੂੰ। ਉਹਨੂੰ ਪਤਾ ਹੈ ਕਿ ਕਿੰਨਾ ਕੁ ਕੰਮ ਕੀਤਾ ਜਾਂ ਕਿੰਨੇ ਕੁ ਬੰਦੇ ਨਾਲ ਜੋੜੇ ਨੇ। ਭਗਵੰਤ ਮਾਨ ਨੂੰ ਇਸ ਗੱਲ ਦਾ ਪੂਰਾ ਗਿਆਨ ਆ ਜਿਹੜਾ ਕਹਿੰਦੇ ਆ ਚੁੱਕਿਆ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਭਗਵੰਤ ਮਾਨ ਦੀ ਕਹਿੰਦੇ ਕੋਸ਼ਿਸ਼ ਰਹਿਣੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੀ ਆ ਜਿਹੜੇ ਉਹ ਮੈਂ ਲੈ ਕੇ ਆਵਾਂ, ਕਿ ਉਹੀ ਮੇਰੀ ਦੁਬਾਰਾ ਸਰਕਾਰ ਬਣਾ ਸਕਦੇ ਨੇ, ਜਿਵੇਂ ਮਰਜ਼ੀ ਲੈ ਕੇ ਆਵਾਂ, ਜੋ ਕੁਛ ਮਰਜ਼ੀ ਕਰਨਾ ਪੈ ਜੇ, ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੀ ਲੀਡਰ ਆ ਜਿਹੜੇ ਮੈਂ ਆਪਦੀ ਪਾਰਟੀ ਦੇ ਵਿੱਚ ਲੈ ਕੇ ਆਉਣੇ ਆ। ਔਰ ਦੂਜੀ ਗੱਲ, ਮਨੀਸ਼ ਸਿਸੋਦੀਆ ਨੇ ਤਾਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਸੀ ਕਿ ਸ਼ਾਮ ਦਾਮ ਦੰਡ ਭੇਦ, ਸੱਚ ਝੂਠ ਕੁਛ ਵੀ ਸਾਨੂੰ ਕਰਨਾ ਪੈ ਗਿਆ ਅਸੀਂ ਕਰਾਂਗੇ। ਸਾਨੂੰ ਹੁਣ ਤਜਰਬੇ ਆ ਗਏ ਨੇ ਕਿ ਪਿਛਲੀਆਂ ਰਹਿ ਗਈਆਂ ਸਰਕਾਰਾਂ ਉਹ ਕਿਵੇਂ ਸਰਕਾਰ ਚਲਾਉਂਦੀਆਂ ਸੀ, ਕਿਵੇਂ ਮੀਡੀਆ ਖਰੀਦਦੀਆਂ ਸੀ, ਕਿਵੇਂ ਝੂਠੇ ਪਰਚੇ ਪਾਏ ਜਾਂਦੇ ਨੇ, ਉਹ ਸਭ ਦਾ ਸਾਨੂੰ ਕਹਿੰਦੇ ਗਿਆਨ ਹੁਣ ਆ ਚੁੱਕਿਆ। ਅਸੀਂ ਹਰ ਇੱਕ ਤਰ੍ਹਾਂ ਦਾ ਮਾਪਦੰਡ ਅਪਣਾ ਲੈਣਾ ਕਿ ਅਸੀਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਫਿਰ ਸਥਾਪਿਤ ਕਰਾਂਗੇ। ਸਿੱਧਾ ਓਪਨਲੀ ਚੈਲੰਜ ਉਹਨਾਂ ਨੇ ਦੇ ਦਿੱਤਾ ਹੋਇਆ, ਇਹ ਲੋਕਾਂ ਨੂੰ ਵੀ ਪਤਾ ਹੈ। ਹੁਣ ਸਤਾਈ ਦੇ ਵਿੱਚ ਲੋਕ ਤੈਅ ਕਰਨਗੇ ਕਿ ਸਰਕਾਰ ਅਸੀਂ ਕਿਸ ਦੀ ਲੈ ਕੇ ਆਉਣੀ ਹੈ, ਕਿਹੜਾ ਕਿਹੜੀ ਸਰਕਾਰ ਸਾਡੀ ਕੰਮ ਕਰਾ ਸਕਦੀ ਹੈ। ਹੁਣ ਤੱਕ ਤਾਂ ਦੇਖਿਆ ਜਾਵੇ ਕੰਮ ਕਰਾਏ ਵੀ ਨੇ, ਤੇ ਸੁਰਲੇ ਉਡਾਏ ਵੀ ਨੇ ਤੇ ਆਪ ਦਾ ਬਹੁਤ ਕੁਝ ਬਣਾਇਆ ਵੀ ਹੈ। ਜੇ ਕਰ ਗੱਲ ਕਰ ਗੱਲ ਕਰ ਲਈਏ, ਭਗਵੰਤ ਮਾਨ ਨੇ ਹਜੇ ਤੱਕ ਅਠਾਈ ਸੌ ਕਿੱਲਾ ਜੋ ਬਾਹਰ ਜੋ ਖਰੀਦਿਆ ਹੋਇਆ, ਹਜੇ ਉਸ ਦੀ ਪੁਸ਼ਟੀ ਤੱਕ ਨਹੀਂ ਕੀਤੀ ਕਿ ਅਠਾਈ ਸੌ ਕਿੱਲਾ ਉਹ ਬਣਿਆ ਹੋਇਆ ਜਾਂ ਨਹੀਂ ਬਣਿਆ ਹੋਇਆ। ਕਮੇਡੀ ਐਕਟਰ ਹੈ, ਲਾਇਰਿਕਸ ਲਿਖਦੇ ਨੇ, ਕਹਾਣੀਆਂ ਲਿਖਦੇ ਨੇ, ਫਿਲਮਾਂ ਲਿਖਦੇ ਨੇ। ਗੁਰਚੇਤ ਚਿੱਤਰਕਾਰ ਨੇ ਐਡਾ ਵੱਡਾ ਚੈਲੰਜ ਦੇ ਦਿੱਤਾ ਕਿ ਬਾਹਰ ਅਠਾਈ ਸੌ ਕਿੱਲਾ ਲਿਆ ਹੋਇਆ, ਮਾਤਾ ਭਾਈ ਗੇੜੇ ਵੀ ਕੱਢੇ, ਉਹਨਾਂ ਕੋਲੇ ਪੱਕਾ ਸਬੂਤ ਵੀ ਹੈ। ਇਹ ਚੱਲ ਰਹੀ ਹੈ ਮੀਡੀਆ ਦੇ ਵਿੱਚ, ਪਰ ਭਗਵੰਤ ਮਾਨ ਫਿਰ ਵੀ ਚੁੱਪ ਹੈ ਕਿਤੇ ਨਾ ਕਿਤੇ। ਸਤਾਈ ਦਾ ਸਮਾਂ, ਸਤਾਈ ਦੇ ਵਿੱਚ ਕਿਹੜੇ ਲੀਡਰ ਕਿਹੜੀ ਪਾਰਟੀ ਦੇ ਵਿੱਚ ਦੇਖ ਕੇ ਮੌਕਾ ਭੱਜਣਗੇ, ਉਹ ਤੈਅ ਵੀ ਹੋ ਜਾਊਗਾ, ਪਤਾ ਵੀ ਲੱਗ ਜਾਣਾ, ਸਾਹਮਣੇ ਵੀ ਆ ਜਾਣਾ। ਪਰ ਸਰਕਾਰ ਕਿਸ ਦੀ ਬਣੂਗੀ ਦੋ ਹਜ਼ਾਰ ਸਤਾਈ ਦੇ ਵਿੱਚ, ਇਹ ਲੋਕ ਤੈਅ ਕਰਨਗੇ। ਬਾਕੀ ਤੁਹਾਡੇ ਜਿਹੜੇ ਆਪਦੇ ਵਿਚਾਰ ਨੇ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ।